ਦੋਸਤੋ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਗੱਡੀ ਕਰ ਲਈ ਆ ਲੋਡ ਅੱਜ। ਬਾਲੇ ਲੈ ਕੇ ਆਏ ਸੀ ਘਰੋਂ, ਛੱਤ ਛੱਤਾਂ ਦਿੱਤੀਆਂ ਢੇ ਤੇ ਢੇ ਢੂ ਕੇ ਬਾਲੇ ਪਾਏ ਆ ਗੱਡੀ 'ਚ। ਆ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਆ ਕੀਤੇ ਆ ਲੋਡ ਗੱਡੀ 'ਚ ਬਾਲੇ। ਉਹ ਮੂਹਰੇ ਡਰਾਈਵਰ। ਚੱਲ, ਜ਼ੋਰ ਜ਼ੋਰ ਹੈ ਨਹੀਂ ਇਹਦੇ 'ਚ, ਜਾਂਦੇ ਆ ਜਮਾ। ਚੱਲ ਅਤੇ ਆਹ ਦੇਖੋ, ਗੱਡੀ ਦੀ ਆ ਲੋਡ ਇਹ ਆਪਾਂ ਰੱਖਾਂਗੇ ਉਧਰ ਥਾਂ 'ਚ। ਇੱਕ ਗੇੜਾ ਪਹਿਲਾਂ ਵੀ ਲਾਇਆ ਸੀ। ਲੋ ਜੀ ਦੋਸਤੋ, ਆਪਾਂ ਰੱਖਦੇ ਆ ਬਾਲੇ। ਆ ਲਾਤਾ ਢੇਰ ਤੇ ਥਾਂ ਨੂੰ ਆਏ ਸੀਗੇ, ਪਾਣੀ ਪੂਣੀ ਲੱਗਾ ਹੀ ਆ ਸਫੇਦਿਆਂ ਨੂੰ। ਤੇ ਆਪਾਂ ਹੁਣ ਚੱਲੇ ਵਾਪਸ ਘਰ ਨੂੰ ਹੋਰ ਲੈਣ ਬਾਲੇ। ਬਾਕੀ ਬਲੌਗ 'ਚ ਬਣੇ ਰਹੋ, ਅਗਲੀ ਅਪਡੇਟ ਆਪਾਂ ਤੁਹਾਨੂੰ ਇੱਦਾਂ ਦੇਈ ਜਾਣੀ ਬਲੌਗ 'ਚ ਹੀ। ਆ ਹੋ ਗਈ ਗੱਡੀ ਖਾਲੀ। ਆ ਉੱਤੇ ਬਹਿ ਗਿਆ ਆਪ, ਮੈਨੂੰ ਲਾਇਆ ਧੱਕਾ ਲਾਉਣੇ ਨੇ। ਥੱਲੇ ਉਤਰ, ਮੇਰਾ ਜ਼ੋਰ ਲੱਗੀ ਜਾਂਦਾ।
ਨਾ। ਸਾਲਾ ਮੈਨੂੰ ਪਲਟਾ ਨਾ ਦੇ। ਸਾਲਾ ਸੱਚੀ ਬਹੁਤ ਡਰ ਲੱਗਦਾ ਮੂਹਰੇ।
ਚੱਲ ਚੱਲ ਹੁਣ। ਚਲੋ ਜੀ, ਅੰਕਲ ਨੇ ਕਰਤਾ ਥਾਂ ਸਾਰਾ ਸਾਫ਼ ਇੱਧਰ।
ਮੈਂ ਡਰਾਈਵਰੀ ਸਿੱਖਣੀ।
ਤੇ ਆ ਅੰਕਲ।
ਕੌਣ ਆ ਕੌਣ?
ਲਓ ਜੀ ਅੰਕਲ, ਕਹਿ ਰਹੇ ਤੂੰ ਕਿ ਚੈਨਲ ਕਰ ਲਓ ਸਬਸਕ੍ਰਾਈਬ।
ਕੌਣ ਮੈਂ?
ਕੋਈ ਨਹੀਂ, ਤੂੰ ਕਹਿ ਤੁਸੀਂ।
ਕੀ ਕੰਮ?
ਚੈਨਲ ਕਰ ਲਓ ਸਬਸਕ੍ਰਾਈਬ।
ਮੈਨੂੰ ਕਹਿਣਾ ਹੀ ਨਹੀਂ ਆਉਣਾ।
ਆਏ ਅੰਕਲ ਕਹਿੰਦਾ ਕਹਿਣਾ ਹੀ ਨਹੀਂ ਹੁੰਦਾ। ਚਲੋ ਕੋਈ ਨਹੀਂ, ਤੇ ਚੱਲੇ ਆ ਆਪਾਂ। ਸਦਾਈ ਆ ਫੇਰ ਇੱਥੇ ਬਹਿ ਗਿਆ ਉੱਪਰ ਆ ਕੇ। ਚਲੋ ਜੀ ਦੋਸਤੋ, ਘਰੇ ਆ ਗਏ ਆ। ਆਹ ਦੇਖ ਲਓ ਪਿਆ ਆ ਖਲਾਰਾ। ਤੇ ਉੱਪਰ ਚੱਲੀਏ, ਦੇਖੀਏ ਉੱਪਰ ਕਿੰਨਾ ਕੀਤਾ ਇਹਨੇ। ਲਓ ਜੀ, ਜਵਾਨਾਂ ਨੇ ਚੱਕ ਤੇ ਫੱਟੇ, ਟੋਏ ਪਾਤੇ ਟੋਏ। ਆ ਗਾਣਾ ਸੁਣੋ। ਓ ਮਾਈ ਗਾਡ, ਉਹ ਲੱਗੇ ਅੰਦਰ ਅੰਕਲ। ਲਓ ਜੀ, ਆ ਗਿਆ ਸਾਡਾ ਚੋਰ, ਉਹ ਚੋਰਾ। ਜੀ ਦੋਸਤੋ, ਆਹ ਸਾਡਾ ਦੂਜਾ ਗੇੜਾ। ਆਪਾਂ ਲਿਆਂਦਾ ਗੱਦੇ ਤੇ ਪਾਥੀਆਂ ਤੇ ਉਹ ਰੱਖਾਂਗੇ ਹੁਣ ਥਾਂ 'ਚ। ਤੇ ਥੱਕ ਹੋ ਗਿਆ ਯਾਰ, ਗਰਮੀ ਬਹੁਤ ਆ, ਰੰਗ ਵੀ ਕਾਲੇ ਹੋ ਗਿਆ। ਲਓ ਜੀ, ਆ ਕੇ ਵਾਪਸ ਗੱਡੀ ਕਰਤੀ ਖਾਲੀ। ਗੱਡੀ 'ਚ ਲੱਦ ਲਿਆ ਜੀ ਸ਼ੇਰ। ਓਏ ਸ਼ੇਰ, ਹੈਲੋ ਕਰਦੇ।
ਸ਼ੇਰ ਸ਼ੇਰ ਸਾਡਾ।
ਸ਼ੇਰ ਸਾਨੂੰ ਮਿਲ ਗਿਆ ਰਾਹ 'ਚ। ਸ਼ੇਰ ਲੈਣਾ ਤਾਂ ਨਹੀਂ ਕਿਸੇ ਨੇ? ਦੱਸ ਦਿਓ ਸਾਨੂੰ, ਕਮੈਂਟ ਕਰ ਦਿਓ ਜੇ ਤੁਹਾਨੂੰ ਸ਼ੇਰ ਚਾਹੀਦਾ ਹੋਇਆ। ਸ਼ੇਰ ਹੈਲੋ ਕਰਦੇ ਕਰਦੇ ਹੈਲੋ। ਇਹ ਪਹਿਲਾਂ ਤਾਂ ਬਹੁਤ ਚੂੰ ਚੂੰ ਕਰਦਾ ਹੁੰਦਾ ਸੀ। ਲਓ ਜੀ ਸ਼ੇਰ। ਲਓ ਜੀ ਦੋਸਤੋ, ਆ ਗਿਆ ਆਪਣਾ ਦੂਜੇ ਘਰ ਰੋਟੀ ਖਾਣ। ਭੁੱਖ ਲੱਗੀ ਯਾਰ, ਬਹੁਤ ਭੁੱਖ ਲੱਗੀ। ਉਹ ਆ ਆਪਾਂ ਰੱਖਿਆ ਸਮਾਨ ਇੱਧਰ ਇਹ ਵਾਲੇ ਘਰ 'ਚ ਤੇ ਹਰ ਕੋਈ ਸਾਰਾ ਸਮਾਨ ਇੱਧਰ ਰੱਖਿਆ ਬਾਹਰ। ਆ ਜਿੰਦਾ ਲਾਇਆ ਮਾਤਾ ਨੇ। ਆ ਮੇਰਾ ਕਮਰਾ ਆ, ਆਪਾਂ ਚੈਂਪੀਅਨ ਇੱਥੇ ਲਿਆ ਕੇ ਰੱਖਿਆ।
ਨੂੰ ਸਬਸਕ੍ਰਾਈਬ ਕਰ ਲਓ।
ਇੱਥੇ ਕਰਦਾ ਵੜਿਆ ਭਰਾ, ਉਧਰ ਵੜਿਆ ਰਸੋਈ 'ਚ ਵੜਿਆ ਸੀ। ਤੇ ਚੈਨਲ ਕਰ ਲਓ ਸਬਸਕ੍ਰਾਈਬ ਯਾਰ, ਉਹ ਨਹੀਂ ਕਰਦੇ ਤੁਸੀਂ। ਤੇ ਬਾਕੀ ਦਿੰਦੇ ਅਗਲੀ ਅਪਡੇਟ ਰੋਟੀ ਖਾ ਕੇ। ਓਕੇ ਜੀ। ਲਓ ਜੀ ਦੋਸਤੋ, ਰੋਟੀ ਖਾ ਲਈ, ਫਰੈਸ਼ ਫਰੁਸ਼ ਹੋ ਕੇ ਆਪਾਂ ਚੱਲੇ ਆਂ ਫੇਰ ਉਧਰ ਨੂੰ ਦੂਜੇ ਘਰੇ, ਜਾ ਕੇ ਦੇਖਦੇ ਹਾਂ ਕਿੰਨਾ ਕੰਮ ਹੋਇਆ ਕਿੰਨਾ ਨਹੀਂ। ਲਓ ਜੀ, ਆਪਾਂ ਆ ਗਏ ਉੱਪਰ, ਢੇਤੀ ਛੱਤ ਸਾਰੀ ਇੱਧਰਲੀ ਵੀ। ਲਓ ਜੀ, ਉਹ ਲੱਗਿਆ ਅੰਕਲ ਤੇ ਉਹ ਜਮੂਰੇ ਉੱਪਰ ਲੱਗੇ ਵਾ, ਗੱਲਾਂ ਹੀ ਕਰੀ ਜਾਂਦੇ ਆ। ਲਓ ਜੀ,
ਬੱਚਿਆਂ ਲਈ ਦੁੱਧ ਨਿਕਲੇ।
ਹਾਂ ਇਕੱਠੇ ਲੱਗੇ ਹੋਆ। ਲੋ ਜੀ ਦੋਸਤੋ, ਹੋ ਗਏ ਆਪਾਂ ਫ੍ਰੀ ਘਰੋਂ ਤੇ ਆਪਾਂ ਆ ਗਏ ਹੁਣ ਜਿੰਮ 'ਚ ਤੇ ਜਿੰਮ ਲਾ ਲਈਏ। ਬਾਕੀ ਮੁੰਡੇ ਅੰਦਰ ਵਿਹਲੇ ਹੈਗੇ ਆ ਤੇ ਨਾਲ ਆ ਗਿਆ ਦੀਪ ਭਰਾ ਵੀ ਆ ਗਿਆ ਮੇਰੇ ਕੋਲ। ਤੇ ਓਹੋ, ਆ ਕੀ ਲਾਇਆ
ਮਾਸਕ ਹੈ ਭਾਜੀ।
ਭਾਈ ਦਾ ਮਾਸਕ ਆ ਤੇ ਉਹ ਪਿੱਛੇ ਦੇਖੋ ਕਰਦਾ ਸਾਡਾ ਹਰਮਨ ਭਰਾ ਛੋਟਾ।
ਚਲੋ ਜਿੰਮ ਲਾ ਲਈਏ ਆਪਾਂ, ਵਰਕਆਊਟ ਕਰਕੇ ਵਰਕਆਊਟ ਕਰਕੇ ਮਿਲਦੇ ਹਾਂ ਆਪਾਂ।
ਤੇ ਜਿੰਮ ਲਾ ਲਈਏ ਤੇ ਹਾਂਜੀ ਲਓ ਜੀ, ਇੱਥੇ ਭਰਾ ਅੱਜ ਲਾਉਣੀ ਸੀ ਬੈਕ, ਅੱਜ ਬੈਕ ਲਾਉਂਦੇ ਪਏ ਆ ਤੇ ਥੋੜ੍ਹਾ ਜਿਹਾ ਦਿਖਾਉਂਦੇ ਵਲੌਗ 'ਚ।
ਲਓ ਵੀ ਮਿੱਤਰੋ, ਆਪਣਾ ਹੋ ਗਿਆ ਵਰਕਆਊਟ ਪੂਰਾ ਹੈ। ਆਪਾਂ ਚੱਲੇ ਹੁਣ ਘਰ ਨੂੰ, ਫਰੈਸ਼ ਹੋ ਕੇ ਜਾਣਾ ਆਪਾਂ ਗਰਾਊਂਡੇ। ਗਰਾਊਂਡ ਦੇ ਆਪਾਂ ਸਮਾਚਾਰ ਦਿਖਾਉਂਦੇ ਆ ਕਿੱਦਾਂ ਦਾ ਚੱਲ ਰਿਹਾ ਹੈ ਕੰਮ ਆਪਣਾ, ਟੂਰਨਾਮੈਂਟ ਦੀ ਤਿਆਰੀ ਕਿੱਦਾਂ ਦੀ ਚੱਲ ਰਹੀ ਹੈ, ਪਿੱਚ ਦਾ ਕੰਮ ਕਿੱਦਾਂ ਚੱਲ ਰਿਹਾ ਹੈ, ਸਾਰਾ ਕੁਝ ਦਿਖਾਵਾਂਗੇ ਅੱਜ ਦੇ ਬਲੌਗ 'ਚ।
ਕਰ ਦੂੰਗਾ ਕੋਈ ਨਹੀਂ, ਕੰਮ ਕੰਮ ਚੱਲਦਾ ਘਰੇ, ਕਰ ਦੂੰਗਾ ਪੱਕਾ।
ਆਪਾਂ ਕਰ ਲਿਆ ਵਰਕਆਊਟ ਪੂਰਾ। ਵਿੱਕੀ ਭਰਾ ਦਾ ਡੋਲਾ ਦੇਖੋ ਫੜਕਦਾ, ਡੋਲਾ ਦਿਖਾ ਦਿਓ ਭਾਜੀ।
ਡੋਲਾ
ਆਪਾਂ ਵੀ ਦਿਖਾ ਦਈਏ ਇੱਕ ਮਿੰਟ। ਇਹ
ਡੋਲਾ
ਓਹੋ, ਦਿਸਿਆ ਨਹੀਂ, ਦਿਸਿਆ ਨਹੀਂ। ਹਾਂ ਦੇਖ ਲਓ ਵੀ, ਦਿਨ ਵੀ ਦਿਨ ਦਿਨ ਵੀ ਦਿਨ ਆਪਣੀ ਸਿਹਤ ਕਾਇਮ ਹੋਈ ਜਾਂਦੀ ਆ ਹੌਲੀ ਹੌਲੀ।
ਉਹ ਬੀਬੀ ਜਾਂਦੀ ਬੀਬੀ ਹਾਂ ਕਿੱਧਰ ਰਹੇ ਹੈਗੇ ਨਾ
ਹੁਣ ਆਪਾਂ ਅਗਰ ਚੱਲ ਜਾ ਰਹੇ ਹਾਂ ਘਰ ਨੂੰ, ਅੱਗੇ ਜਾ ਰਹੀ ਆ ਆਪਣੀ ਪਿਆਰੀ ਬੀਬੀ, ਦੇਖ ਲਓ। ਇਗਨੋਰ ਕਰੋ ਜਿਹੜੇ ਪਿੱਛੇ ਪਟਾਕੇ ਵੱਜਦੇ ਆ ਨਾ, ਕਿਉਂ ਵਿੱਕੀ ਭਰਾ?
ਨਾ, ਇਹ ਹੁਣੇ ਪਟਾਕੇ ਵਜਾਈ ਜਾਂਦੇ ਆ।
ਚਲੋ ਮਿਲਦੇ ਆਪਾਂ ਗਰਾਊਂਡ ਜਾ ਕੇ, ਧੰਨਵਾਦ। ਹੈਲੋ ਦੋਸਤੋ, ਆਪਾਂ ਚੱਲੇ ਹੁਣ ਗਰਾਊਂਡ ਨੂੰ। ਤੁਹਾਨੂੰ ਜਿੱਦਾਂ ਕਿ ਦੱਸਿਆ ਹੈ, ਹੁਣ ਗਰਾਊਂਡ 'ਤੇ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਗਰਾਊਂਡ ਦਾ ਹਾਲ ਕਿੱਦਾਂ ਦਾ ਚੱਲ ਰਿਹਾ ਕੰਮ ਉੱਥੇ ਪਿੱਚ ਦਾ। ਤੇ ਸਾਡੇ ਇੱਕ ਗੱਲ ਦੇਖੀ ਤੁਸੀਂ, ਸਾਡੀ ਦੋਵਾਂ ਦੀ ਮੈਚਿੰਗ ਹੋ ਗਈ ਅੱਜ,
ਨਾ ਉਹ ਟੋਪੀਆਂ ਲਾਲ ਲਾਲ।
ਲਾਲ ਲਾਲ ਟੋਪੀਆਂ। ਚਲੋ ਮਿਲਦੇ ਆ ਗਰਾਊਂਡ ਜਾ ਕੇ ਹੁਣ ਤੁਹਾਨੂੰ, ਬਣੇ ਰਹੋ ਸਾਡੇ ਬਲੌਗ ਵਿੱਚ।
ਅਸੀਂ ਤੁਹਾਤੋਂ ਬਹੁਤ ਬਹੁਤ ਮਾਫੀ ਮੰਗਦੇ ਹਾਂ ਦੋਸਤੋ, ਅਸੀਂ ਗਏ ਸੀਗੇ ਗਰਾਊਂਡੇ, ਹਨੇਰਾ ਹੋ ਗਿਆ ਸਾਨੂੰ ਕਾਫੀ ਗਰਾਊਂਡ ਜਾਂਦਿਆਂ ਨੂੰ, ਤੇ ਸੌਰੀ ਪਿੱਚ ਨਹੀਂ ਦਿਖਾ ਹੋਈ, ਗਰਾਊਂਡ ਦਾ ਕੰਮ ਨਹੀਂ ਦਿਖਾ ਹੋਇਆ, ਪਰ ਵਧੀਆ ਹੋ ਗਈ ਆ ਪਿੱਚ ਅੱਗੇ ਨਾਲੋਂ, ਕੰਮ ਚੱਲਦਾ ਕਰਕੇ ਮੁੰਡੇ ਲੱਗੇ ਸੀਗੇ। ਹੱਲੇ ਵੀ ਆਪਾਂ ਆਏ ਆ ਇੱਥੇ, ਆਪਣੇ ਜਿਹੜੇ ਟੂਰਨਾਮੈਂਟ ਹੋਣੇ ਉਹਨਾਂ ਦਾ ਆਪਾਂ ਪੋਸਟਰ ਲਾਉਣਾ ਆ, ਬੈਨਰ ਲਾਉਣ ਆਏ ਆ। ਇੱਧਰ ਸਾਰੇ ਭਰਾ ਆਪਣੇ ਖੜੇ ਆ, ਇੱਧਰ ਬਾਂਸ ਲੈਣ ਗਏ ਆ ਮੁੰਡੇ, ਉਹਦੇ ਅੰਦਰ ਘੁੰਮਦੇ ਫਿਰਦੇ ਆ, ਸਾਰੇ ਬੈਠੇ ਆ ਇੱਥੇ ਹੱਲੇ। ਮਾਫੀ ਚਾਹੁੰਦੇ ਆ ਤੁਹਾਤੋਂ ਕਿ ਸਾਤੋਂ ਗਰਾਊਂਡ ਦਾ ਵਿਊ ਨਹੀਂ ਦਿਖਾ ਹੋਇਆ ਹੈ। ਬਾਕੀ ਇੱਦਾਂ ਦੇ ਬਲੌਗਾਂ ਲਈ ਸਾਨੂੰ ਸਬਸਕ੍ਰਾਈਬ ਕਰ ਲਓ, ਹੋਰ ਵਧੀਆ ਬਲੌਗਾਂ ਲਈ ਲਾਈਕ ਐਂਡ ਸ਼ੇਅਰ ਕਰ ਦਿਆ ਕਰੋ।
ਲੋ ਜੀ ਦੋਸਤੋ, ਮਿਹਨਤ ਹੋ ਗਈ ਸ਼ੁਰੂ। ਆਪਾਂ ਲਾਉਣ ਲੱਗਿਆ ਬੈਨਰ। ਆ ਲੱਗਾ ਦੀਪ ਭਰਾ, ਟੋਪੀ ਵੀ ਮੇਰੀ ਲੈ ਲਈ ਫੇ। ਬਾਕੀ ਇਹ ਮੁੰਡੇ ਨਾਲ ਆਏ ਆ ਬਿੱਲਾ, ਬਿੱਕਾ,
ਬਿੱਲਾ ਸੁਰਖਪੁਰੀ ਵਾਲਾ।
ਗਿਆਨੀ ਭਾ।
ਉਹ
ਤੁਹਾਨੂੰ ਇੱਕ ਬੰਦਾ ਬੁਲਾਉਂਦੇ ਆ ਨਵਾਂ। ਆ ਰੇ ਕਾਕਾ, ਕਹਦੇ ਹੈਲੋ ਕਰਦੇ, ਇੱਦਾਂ ਕਰਦੇ ਹੈਲੋ।
ਵਾਲੇ ਕਿੱਦਾਂ ਪੀਣੀ ਵੱਡੀ ਬੋਤਲ ਲੈ ਮੈਂ ਕਹਿੰਦਾ।
ਇਹ ਦਮਨ ਗਿਆਨੀ ਤੇ ਉਹ ਮੰਨਾ ਮਾਨਕੋ। ਆਪਾਂ ਲਾਉਣ ਲੱਗਿਆ ਬੈਨਰ ਤੇ ਮਿਹਨਤ ਸ਼ੁਰੂ ਆ ਭਰਾ ਦੀ। ਲੋ ਜੀ ਦੋਸਤੋ, ਬਾਂਸ ਦਿੱਤੇ ਆ ਲਾ, ਇੱਕ ਬਾਂਸ ਤੇ ਦੂਆ ਬਾਂਸ, ਫੇਰ ਨੂੰ ਲਾਉਣਾ ਬੈਨਰ। ਆਪਾਂ ਚੱਲੇ ਆ ਘਰ ਨੂੰ ਹੁਣ। ਆਹ ਤੇ ਕੀ ਕਰਨ ਡਿਆ ਹੈ?
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਲੋ ਜੀ ਲਾਲਾ ਜੀ ਕਿੱਦਾਂ?
ਵੀ ਨਿਕਲਦੇ ਆ।
ਲੋ ਜੀ ਸਾਡੇ ਲਾਲਾ ਜੀ ਵੀ ਅੱਜ ਆ ਗਏ ਵਲੌਗ 'ਚ।
ਆ ਗਏ, ਆ ਗਏ ਲਾਲਾ ਜੀ।
ਇਹ ਬੋਰਡ ਲਾਉਣ ਲੱਗੇ ਆ ਮੈਚ ਦਾ, ਕ੍ਰਿਕਟ ਮੈਚ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ।
ਇੱਥੇ ਨੇ।
ਹਾਂ, ਹੈਲੋ ਕਰਦੇ,
Hello, bye bye.
Bye bye. ਆ ਭਰਾ ਹੁਣੀ ਫੇਰ ਲੱਗਿਆ ਘਮਾਉਣ। ਉਹ ਭਾਜੀ ਬਸ ਉਹ ਬੱਲੇ। ਹਾਂਜੀ, ਮੈਚ ਦਾ ਕ੍ਰਿਕਟ ਮੈਚ ਆ ਗਰਾਊਂਡ 'ਚ।
ਚੱਲ ਆ ਚਲੀਏ।
ਪਹੁੰਚੋ ਉਦੋਂ ਨੂੰ ਪਹੁੰਚੋ।
ਓਕੇ ਜੀ।
ਕਿੱਥੇ ਆ ਭਾਜੀ?
ਸਮੋਸੇ ਵਾਲੀ ਸੇਵਾ ਤੁਹਾਡੇ ਵੱਲੋਂ, ਸਾਡੇ ਗੌਰਵ ਭਾਜੀ ਵੱਲੋਂ।
ਹਾਂ, ਸਮੋਸੇ ਸੇਵਾ ਕਰ ਦੇਣੀ ਆ। ਸਮੋਸੇ, ਬਰਫੀ, ਲੱਡੂ, ਜਲੇਬੀਆਂ, ਚਮਚਮ, ਸਾਰਾ ਕੁਝ ਫ੍ਰੀ। ਲਿਆਉਣਾ ਵੀ ਆ। ਚਲੀਏ, ਲਓ ਚੱਲੇ ਜੀ ਹੈਪੀ ਭਾਈ ਨਾਲ।
ਓਕੇ, ਚਲੀਏ।
ਹਾਂਜੀ ਦੋਸਤੋ, ਅਸੀਂ ਆ ਗਏ ਆ ਵਾਪਸ ਘਰੇ ਤੇ ਦੋ ਪੋਲ ਗੱਡੇ ਮੋੜ ਤੇ, ਦੋ ਗੱਡੇ ਗਰਾਊਂਡ 'ਚ। ਬੈਨਰ ਲਾਉਣੇ ਆ ਕੱਲ੍ਹ ਨੂੰ ਬੰਦਿਆਂ ਨੇ, ਆ ਵੀ ਲਾ ਲਾ ਦੇਣੇ ਉਹਨੀ। ਤੇ ਹੁਣ ਆਪਾਂ ਚੱਲੇ ਆ ਘਰ ਨੂੰ ਤੇ ਬਾਕੀ ਗਰਾਊਂਡ ਦਾ ਵਿਊ ਦਿਖਾ ਨਹੀਂ ਹੋਇਆ,
ਇਸ ਕਰਕੇ ਮਾਫੀ ਚਾਹੁੰਦੇ ਆ ਆਪਾਂ ਤੁਹਾਤੋਂ ਸਾਰਿਆਂ ਤੋਂ।
ਤੇ ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੁਹਾਨੂੰ ਦਿਖਾਵਾਂਗੇ ਮੈਚ ਪੂਰਾ। ਓਕੇ ਜੀ, ਸਤਿ ਸ੍ਰੀ ਅਕਾਲ।